ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਪਹੁੰਚੇ ਨੇ, ਜਿੱਥੇ ਉਹ ਆਪਣੇ ਬਿਆਨ ਦਰਜ ਕਰਵਾਉਣਗੇ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦੱਸ ਦਈਏ ਕਿ ਤਰਨਤਾਰਨ ਜਿਮਨੀ ਚੋਣ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਕੰਚਨਪ੍ਰੀਤ ਕੌਰ ਵੀ ਚਰਚਾ ਦੇ ਵਿੱਚ ਆਈ ਸੀ। ਚੋਣ ਪ੍ਰਚਾਰ ਦੌਰਾਨ ਕੰਚਨਪ੍ਰੀਤ ਕੌਰ ਤੇ ਵੱਖ-ਵੱਖ ਥਾਣਿਆਂ ਦੇ ਵਿੱਚ ਕਈ ਪਰਚੇ ਦਰਜ ਹੋਏ ਸਨ। ਇਸ ਦੌਰਾਨ ਮਜੀਠਾ ਥਾਣੇ ਵਿੱਚ ਪੇਸ਼ ਹੋਣ ਦੇ ਲਈ ਉਹਨਾਂ ਨੂੰ 2 ਦਿਨ ਦੀ ਮੋਹਲਤ ਦਿੱਤੀ ਗਈ ਸੀ। ਜ਼ਿਕਰਯੋਗ ਹੈ ਕਿ ਤਰਨਤਾਰਨ ਜਿਮਨੀ ਚੋਣਾਂ ਦੌਰਾਨ ਭਾਰਤੀ ਚੋਣ ਕਮਿਸ਼ਨ ਦੀਆਂ ਦਿੱਤੀਆਂ ਗਈਆਂ ਹਦਾਇਤਾਂ ਦੀ ਉਲੰਘਣਾ ਹੋਈ ਸੀ, ਜਿਸ ਦੇ ਤਹਿਤ ਹੀ ਕੰਚਨਪ੍ਰੀਤ ਕੌਰ ਤੇ ਪਰਚੇ ਦਰਜ ਹੋਏ ਸਨ। ਜਿਮਨੀ ਚੋਣਾਂ ਦੌਰਾਨ ਹੀ ਕੰਚਨਪ੍ਰੀਤ ਕੌਰ ਦੇ ਕਈ ਬਿਆਨ ਵੀ ਵਾਇਰਲ ਹੋਏ ਸਨ। ਕਈ ਥਾਵਾਂ ਤੇ ਤਾਂ ਹੰਗਾਮਾ ਵੀ ਹੋਇਆ ਸੀ। ਭਾਰਤੀ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਉਲੰਘਣਾ ਕਰਨ ਦੇ ਗੰਭੀਰ ਦੋਸ਼ ਲੱਗੇ ਸਨ। ਇਸੇ ਕਰਕੇ ਹੀ ਉਹਨਾਂ ਤੇ ਵੱਖ-ਵੱਖ ਥਾਣਿਆਂ ਵਿੱਚ ਪਰਚੇ ਦਰਜ ਹੋਏ ਸਨ ਤੇ ਉਹਨਾਂ ਨੂੰ ਮਜੀਠਾ ਥਾਣੇ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ ਤੇ ਅੱਜ ਕੰਚਨਪ੍ਰੀਤ ਕੌਰ ਮਜੀਠਾ ਥਾਣੇ ਦੇ ਵਿੱਚ ਪੇਸ਼ ਹੋਣ ਦੇ ਲਈ ਪਹੁੰਚੇ ਨੇ। ਉਹਨਾਂ ਵੱਲੋਂ ਜੋ ਬਿਆਨ ਦਰਜ ਕਰਵਾਏ ਜਾਣਗੇ, ਉਹ ਤਫਤੀਸ਼ ਦੇ ਵਿੱਚ ਕਾਰਗਰ ਸਾਬਿਤ ਹੋ ਸਕਦੇ ਨੇ। ਇਸ ਵੇਲੇ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇੱਕ ਵਾਰ ਉਹਨਾਂ ਤੇ ਵੀ ਨਜ਼ਰ ਪਾ ਲੈਂਦੇ।
ਕੰਚਨਪ੍ਰੀਤ ਦਾ ਹਊਆ ਜਿਹੜਾ ਆ, ਉਹ ਜੋ ਮੌਜੂਦਾ ਸਰਕਾਰ ਨੇ ਖੜਾ ਕੀਤਾ। ਪਹਿਲੀ ਤੇ ਗੱਲ ਹੈ ਕਿ ਪੰਜਾਬ ਦੀ ਰਵਾਇਤ ਹੈ, ਪੰਜਾਬ ਦਾ ਸੱਭਿਆਚਾਰ ਹੈ ਕਿ ਚਾਹੇ ਜਿੱਡਾ ਮਰਜ਼ੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ, ਵਿਰੋਧੀ ਹੋਵੇ, ਉਹਦੀ ਵੀ ਜਿਹੜੀ ਧੀ ਭੈਣ ਹੁੰਦੀ ਹੈ, ਦੁਸ਼ਮਣ ਵੀ ਉਹਦਾ ਸਤਿਕਾਰ ਕਰਦੇ। ਪਰ ਪਹਿਲੀ ਵਾਰ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ, ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ, ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ ਬਤੌਰ ਆਗੂ ਦੇ, ਉਹਨੂੰ ਰੋਕਣ ਲਈ ਕੇਸਾਂ ਦੇ ਵਿੱਚ ਉਲਝਾਇਆ ਜਾ ਰਿਹਾ।
ਜ਼ਿਆਦਾ ਡਿਪਲੋਇਮੈਂਟ ਕੀਤਾ ਗਿਆ ਪੂਰੇ।
ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ, ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ ਪੰਜ ਸੱਤ ਜਣੇ ਹੀ ਹੈ। ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਹੀ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ, ਜੋ ਅਦਾਲਤ ਨੇ ਹੁਕਮ ਕੀਤਾ ਹੈ। ਅਦਾਲਤ ਤੇ ਭਰੋਸਾ ਹੈ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ। ਅਦਾਲਤ ਨੇ ਬੜੀ ਵੱਡੀ ਉਹਨੂੰ ਰਾਹਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕੱਦਮੇ ਚਾਰ ਦਰਜ ਸੀ, ਚੌਂ ਦੇ ਵਿੱਚੋਂ ਹੀ ਉਹਨੂੰ ਇੰਟਰਮ ਬੇਲ ਦਿੱਤੀ ਹੈ, ਅਰੈਸਟ ਸਟੇ ਦਿੱਤੀ ਹੈ, ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ। ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕੱਦਮਾ ਦਰਜ ਕਰਦਾ ਹੈ ਤੇ 7 ਡੇ ਦਾ ਜਿਹੜਾ 7 ਦਿਨ ਦਾ, ਇੱਕ ਹਫਤੇ ਦਾ ਨੋਟਿਸ ਜਿਹੜਾ ਆ, ਉਹ ਉਹਨੂੰ ਦੇਣਾ ਪਊਗਾ।
ਪਰ ਵਲਟੋਹਾ ਸਾਹਿਬ, ਇੱਕ ਮਹਿਲਾ ਦੇ ਲਈ
ਇਹਨਾਂ ਦੇ ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ ਕਿ ਨਾ ਕਿਸੇ ਐਸਐਚਓ ਦੇ ਹੈ, ਨਾ ਕਿਸੇ ਡੀਐਸਪੀ ਦੇ ਹੈ, ਨਾ ਕਿਸੇ ਐਸਪੀ ਤੇ ਨਾ ਐਸਐਸਪੀ ਤੇ ਨਾ ਡੀਆਈਜੀ।
ਔਰ ਇਸੇ ਦੇ ਦੌਰਾਨ ਇੱਕ ਐਸਐਸਪੀ ਨੂੰ ਸਸਪੈਂਡ ਤੱਕ ਕਰ ਦਿੱਤਾ ਜਾਂਦਾ ਹੈ। ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖ
ਇਹ ਤਾਂ ਮੇਰਾ ਖਿਆਲ ਕੋਈ ਓਹਲਾ ਹੀ ਨਹੀਂ ਗਾ, ਕੋਈ ਓਹਲਾ ਹੀ ਨਹੀਂ ਗਾ। ਨਾ ਤਾਂ ਸਰਕਾਰ ਨੇ ਖੰਡਨ ਕੀਤਾ ਹੈ ਜਦੋਂ ਮੀਡੀਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨਪ੍ਰੀਤ ਤੂੰ ਅਰੈਸਟ ਕਿਉਂ ਨਹੀਂ ਕੀਤਾ, ਕਿਉਂ ਨਹੀਂ ਸਖਤੀ ਕੀਤੀ, ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਯੋਗ ਅਫਸਰ ਨੂੰ, ਇੱਕ ਵਧੀਆ ਅਫਸਰ ਨੂੰ, ਉਹਦੇ ਜਿਹੜਾ ਸਰਵਿਸ ਹੈ, ਬੁੱਕ ਹੈ, ਉਹਦੇ ਉੱਤੇ ਜੋ ਕੁਝ ਅੰਕਿਤ ਕੀਤਾ ਗਿਆ, ਜੋ ਕੁਝ ਦਰਜ ਕਰ ਦਿੱਤਾ ਗਿਆ, ਸਸਪੈਂਸ਼ਨ ਦੇ ਆਰਡਰ ਜਿਹੜੇ ਹੈ, ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਆਫੀਸਰ ਦੇ ਨਾਲ ਜਿਹਨੇ ਡੀਜੀਪੀ ਦੇ ਅਹੁਦੇ ਤੱਕ ਜਾਣਾ ਸੀਗਾ। ਸਾਨੂੰ ਉਹਦੇ ਨਾਲ ਹਮਦਰਦੀ ਹੈ, ਪਰ
ਪਰ ਵਲਟੋਹਾ ਸਾਹਿਬ, ਇੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹੱਥਕੰਡੇ ਅਪਣਾਏ ਜਾ ਰਹੇ? ਕੀ ਜਿਹੜੀ ਇਹ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਆ ਰਹੀਆਂ, ਉਹਦੇ 'ਚ ਕੋਈ ਡਰਾਂ ਧਮਕਾਉਣ ਦੇ ਲਈ ਕੀਤਾ ਜਾ ਰਿਹਾ?
ਦੇਖੋ, ਪਹਿਲੀ ਤੇ ਗੱਲ ਹੈ ਕਿ ਰਾਜਨੀਤੀ ਕਰੋ ਹੀ ਹੈ। ਇਹ ਵੀ ਸੁਣਿਆ ਸੀ ਕਿ ਰਾਜਨੀਤੀ ਗੰਦੀ ਵੀ ਹੋ ਗਈ ਹੈ, ਗੰਦੀ ਕਰਨ ਵਾਲੇ ਵੀ ਆ ਗਏ, ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ ਦਾਮ ਦੰਡ ਭੇਦ, ਚਾਹੇ ਲੜਾਈ ਝਗੜਾ ਕਰਨਾ ਪਵੇ, ਚੋਣ ਜਿੱਤਣੀ ਹੈ। ਤੁਹਾਡੇ ਸਾਹਮਣੇ ਹੀ ਹੈ ਮਨੀਸ਼ ਸਿਸੋਦੀਆ ਦੇ ਬਿਆਨ। ਉਹ ਮਨੀਸ਼ ਸਿਸੋਦੀਆ ਦੇ ਬਿਆਨ ਨਹੀਂ, ਉਹ ਆਮ ਆਦਮੀ ਪਾਰਟੀ ਦੀ ਨੀਤੀ ਹੈ ਰਾਜਨੀਤਿਕ, ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਉਹ ਅੱਗੇ ਵਧ ਰਹੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈ ਕਿ ਪੰਜਾਬ ਹੈ, ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ ਤੇ ਲੈ ਲਓ, ਤੇ ਤੁਸੀਂ ਲੋਕਾਂ ਨੂੰ ਉਦੋਂ ਸਬਜ਼ ਬਾਗ ਵਿਖਾ ਕੇ, ਅਪਣੱਤ ਦਿਖਾ ਕੇ ਠੱਗੀ ਮਾਰ ਗਏ, ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ, ਡਰਾ ਕੇ ਜਿਹੜਾ ਆ, ਭੌਂ ਕੇ ਪੰਜਾਬ ਦੇ ਉੱਤੇ ਕਰੋਗੇ, ਇਹ ਜਿਹੜੇ ਆ ਇਹ ਸਪਰਿੰਗ ਵਾਂਗੂ ਉੱਠਦੇ ਨੇ।
ਕੰਚਨਪ੍ਰੀਤ ਦਾ ਡਰ ਕਿਉਂ ਹੈ ਇੰਨਾ?
ਮੈਂ ਤੁਹਾਨੂੰ ਦੱਸਾਂ ਜੀ, ਮੈਨੂੰ ਕੱਲ੍ਹ ਕਿਸੇ ਆਫੀਸਰ ਦਾ ਫੋਨ ਆਇਆ, ਬੜੇ ਸੀਨੀਅਰ ਅਫਸਰ ਦਾ, ਤੇ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਚਨਪ੍ਰੀਤ ਕੱਲ੍ਹ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਹੀ ਹੈ। ਮੈਂ ਕਿਹਾ ਤਾਂ ਹਾਂਜੀ, ਆ ਕਰ ਰਹੀ ਹੈ, ਅਦਾਲਤ ਦੇ ਹੁਕਮ ਹੈ। ਮੈਨੂੰ ਕਹਿੰਦਾ, ਮੈਨੂੰ ਬਾਕੀ ਤੇ ਪਤਾ ਕੋਈ ਨਹੀਂ ਗਿਆ ਕਿ 2027 ਦੀ ਐਮਐਲਏ ਜ਼ਰੂਰ ਬਣ ਗਈ ਸੀ ਸਾਡੀ ਕੁੜੀ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਜਿੰਨਾ ਤਾਮਝਾਮ ਨਜ਼ਰ ਆ ਰਿਹਾ ਉਹਦੇ ਨਾਲ
ਹਾਂਜੀ, ਉਹਨੇ ਕਿਹਾ ਕਨਫਰਮ। ਹਾਂ, ਉਹਨੇ ਕਿਹਾ ਵੀ ਇਹ ਆਂਹਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂ ਗਾ, ਆਂਦਾ 2027 ਚ ਕੰਚਨਪ੍ਰੀਤ ਤੇ ਐਮਐਲਏ ਜਿੱਤੀ ਪਈ। ਹਾਂ, ਉਹਦਾ ਡਾਇਲਾਗ ਸੀ ਅਫਸਰ ਦਾ।